ਸਮਰਾਲਾ ਪੁਲਸ ਦੇ ਵੱਲੋਂ ਇੱਕ ਵਿਆਵਤਾ ਜੋੜੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ। ਇਸ ਵੱਲੋਂ ਇੱਕ ਵਿਅਕਤੀ ਨੂੰ ਦੇਸ਼ਪ੍ਰੇਮ ਜੰਦਾ ਲਾਰਾ ਲਾ ਕੇ 3 ਲੱਖ ਰੁਪਏ ਦੀ ਠੱਗੀ ਮਾਰ ਲਈ। ਥਾਣਾ ਮੁਖੀ ਦਵਿੰਦਰ ਪਾਲ ਸਿੰਘ ਨੇ ਦੱਸਿਆ ਕਿ ਨਜ਼ਦੀਕੀ ਪਿੰਡ ਮੁਸ਼ਕਾਬਾ ਦੇ ਵਸਨੀਕ ਅਮਰਿੰਦਰ ਸਿੰਘ ਨੂੰ ਕੈਨੇਡਾ ਭੇਜਣ ਦੇ ਨਾਂ ਤੇ ਝੂਠਾ ਝਾਸਾ ਦਿੱਤਾ ਗਿਆ ਤੇ ਪਤਨੀ ਤੇ ਖਿਲਾਫ ਥਾਰਾ 406 420 120 ਬੀ ਭਾਰਤੀ ਦੰਡਾਵਲੀ ਅਧੀਨ ਕੇਸ ਦਰਜ ਕੀਤਾ ਗਿਆ। ਉਨਾ ਦੱਸਿਆ ਕਿ ਅਮਰਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਮੁਸਕਾਬਾਦ ਨੇ ਬਿਆਨ ਦਰਜ ਕਰਾਈ ਕਿ ਅਮਰਿੰਦਰ ਸਿੰਘ ਵਾਸੀ ਸੰਦੂ ਕਲਾ ਬਰਨਾਲਾ ਤੇ ਉਹਦੀ ਪਤਨੀ ਕਿਰਨਦੀਪ ਕੋਰਵਾਸੀ ਮਾਚੀਵਾੜਾ ਸਾਹਿਬ ਨੇਸ ਨੂੰ ਕੈਨੇਡਾ 6 ਮਹੀਨੇ ਦੇ ਅੰਦਰ ਭੇਜਣ ਦਾ ਝਾਂਸਾ ਦੇ ਕੇ ਤੇ ਖੁਦ ਵੱਲੋਂ ਹਲਫਿਆ ਬਿਆਨ ਦੇ ਕੇ ਜੂਨ 2023 ਦੇ ਵਿੱਚ ਉਹਨਾਂ ਕੋਲੋਂ 3 ਲੱਖ ਰੁਪਏ ਵਸੂਲ ਕਰ ਲਏ ਪਰੰਤੂ ਅਜੇ ਤੱਕ ਉਹਨਾਂ ਨੂੰ ਕੈਨੇਡਾ ਨਹੀਂ ਭੇਜਿਆ ਜਦੋਂ ਨਾ ਵਾਰ-ਵਾਰ ਉਸ ਪਤੀ ਪਤਨੀ ਨੂੰ ਕੈਨੇਡਾ ਭੇਜਣ ਸੰਬੰਧੀ ਪੁੱਛਿਆ ਗਿਆ ਤਾਂ ਪਹਿਲਾਂ ਤਾਂ ਨਾਰੇ ਲਾਉਂਦੇ ਰਹੇ ਜਰੂਰ ਉਹਨਾਂ ਦਾ ਖੌਨਚੁਕਣਾ ਵੀ ਬੰਦ ਕਰ ਦਿੱਤਾ। ਜਦੋਂ 에ਜੰਟ પતિ ਪਤਨੀ ਨੇ ਕੋਈ ਥਾ ਸਿਰਾਨਾ ਫੜਿਆ ਤਾਂ ਵਿਸਤ 2024 ਨੂੰ ਉਹਨਾਂ ਨੇ SSP ਖੰਨਾ ਦੀ ਕੇ ਦਰਖਾਸਤ ਦਿੱਤੀ। ਇਸ ਤੇ ਕਾਰਵਾਈ ਕਰਦੇ ਹੋਏ ਸਮਰਾ ਪੁਲਿਸ ਨੇ ਦੋਨਾਂ ਤੇਰਾ ਦੇ ਭਿਆਨ ਲੇ। ਇਸ ਵਿੱਚ ਕਿਰਨਦੀਪ ਕੌਰ ਨੇ ਲਿਖਿਆ ਕਿ ਉਸਦੇ ਆਪਣੇ પતિ ਅਮਰਿੰਦਰ ਸਿੰਘ ਨਾਲ ਅਣਪੜ ਹੋ ਗਈ। ਇਸ ਸੰਬੰਧਿਤ ਮੈਂ ਆਪਣੇ ਪਤੀ ਅਮਰਿੰਦਰ ਸਿੰਘ ਵਿਰੁੱਧ ਸਿਵਲ ਕੇਸ ਕੀਤਾ ਹੋਇਆ। ਇਹਨਾਂ ਨੇ ਕੈਨੇਡਾ ਜਾਣ ਲਈ ਜੋ ਪੈਸੇ ਪਾਇਸਨ ਹੋ ਉਸ ਦੇ ਪਤੀ ਦੇ ਖਾਤੇ ਦੇ ਵਿੱਚ ਪਾਇਸਨ ਬਹੁਤ ਦਸਤਖਾਹਰ ਨੂੰ ਆਪਣੇ ਪਤੀ ਕੋਲ ਲੈ ਜਾ ਕੇ ਪੈਸੇ ਵਾਪਸ ਕਰਾਉਣ ਦੀ ਕੋਸ਼ਿਸ਼ ਕਰੇਗੀ ਮੇਰੇ ਬੇਟਾ ਅਰਵਿੰਦਰ ਸਿੰਘ ਨੂੰ ਕੈਨੇਡਾ ਦੇ ਝਾਸੇ ਚ ਲੈ ਲਿਆ ਜੀ ਇਹਨਾਂ ਨੇ ਕਿਰਨਦੀਪ ਕੌਰ ਨੇ ਜੀ ਹਾਲਫੀਆ ਬਿਆਨ ਦੇ ਕੇ 3 ਲੱਖ ਰੁਪਏ ਨਾਲ ਤੋਂ ਲੁੱਟੇ ਗਏ ਨੇ ਆਈਫੀਡੇਟ ਦਿੱਤਾ ਹੋਇਆ ਨਾ ਨਹੀਂ ਤੇ ਗੱਲ ਕਰੀਏ ਕਿੰਨੀ ਦੇਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੋਚਿੰਗ ਲੈ ਕੇ ਦਿੱਤਾ ਨਹੀਂ ਕੁਝ ਨਹੀਂ ਲੈ ਕੇ ਦਿੱਤਾ ਜੀ 22 22 6 ਦੀ ਹੈ 2023 ਦੀ ਗੱਲ ਹੈ ਜੀ ਉਹ ਚ ਪਹਿਲੇ ਲੱਤਾਂ ਆਰਟੀਐਸ ਕਰਾਇਆ ਜੀ ਇਹਨਾਂ ਨੇ ਉਹ ਦਰਖਾਸਤ ਦੇ ਵਿੱਚ ਵੀ ਨੰਬਰ ਵੀ ਦਿੱਤਾ ਹੋਇਆ ਜੀ ਤੇ ਫਿਰ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਰਿਹਾ ਜੀ ਤੁਹਾਨੂੰ ਕਿਦਾਂ ਲੱਗਿਆ ਵੀ ਤੁਹਾਨੂੰ ਚਾਂਸ ਚ ਲਿਆ ਗਿਆ ਥੋੜੀ ਨੂੰ ਧੱਕੀ ਗਈ ਆ ਜੇ ਸਾਡੇ ਨਾਲ ਗੱਲ ਕਰਨ ਨੂੰ हट ਗਈ ਜੀ ਫੇ ਤੁਸੀਂ ਦਰਖਾਸਤ ਥਾਣੇ ਦਿੱਤੀ ਐਸਐਸਪੀ ਜੀ ਦੇ ਸਾਹ ਦੇ ਦਰਖਾਸਤ ਦਿੱਤੀ ਆ ਜੀ 5 8 2024 ਨੂੰ ਜੀ ਹੁਣ ਪਰਚਾ ਦਰਜ ਹੁਣ ਪਰਚਾ ਦਰਜ ਹੋ ਗਿਆ ਜੀ 420 406 ਤੇ 120 ਹੋ ਗਈ ਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਅਧਿਕਾਰੀ ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ ਘਰ ਜਾਂਦੇ ਨੇ ਤਾਂ ਘਰ ਦੇ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਹੈ ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ ਕੋਈ ਕਾਗਜ਼ ਪੱਤਰ ਨਹੀਂ ਦਿਖਾਈ ਇਹਨੇ ਹੁਣ ਟੋਟੇ ਵੱਲ ਮੰਗ ਕੀ ਕੀਤੀ ਜਾ ਰਹੀ ਹੈ ਮੰਗ ਰਹੀ ਹੈ ਸਾਡੇ ਪੈਸੇ ਦਵਾਈ ਜਾਣ ਜੀ ਮੈਂ ਤਾਂ ਵਿਆਜ ਭਰ ਰਿਹਾ ਹਾਂ ਜੀ ਵਿਆਜ ਤੇ ਲੱਸੀ ਪੈ ਹੈ ਹਾਂ ਜੀ ਵਿਆਜ ਤੇ ਲੱਤੇ ਹੋਏ ਨੇ ਜੀ ਉਹਦਾ ਵੀ ਸੂਤ ਹੈ ਸਾਡੇ ਕੋਲ ਆਰਟੀਐਸ ਜੀ ਤੋਂ ਗਾਹਾਂ ਵਿਆਜ ਤੇ ਲੱਤੇ ਆਰਟੀਐਸ ਉਹਨੇ ਭਾਇਨੇ ਸਾਨੂੰ ਇਹ ਜਿਹੜੇ ਪੈਸੇ ਤੁਸੀਂ ਇਹ ਤੁਸੀਂ ਪੱਕਿਆਂ 'ਚ ਭੇਜੇ ਨੇ ਆਰਟੀਐਸ ਤੇ ਉਦੋਂ ਨਾਲ ਗੱਲ ਕਦੋਂ ਹੀ ਸੀ ਲਾਸਟ ਜੈਂਟ ਨਾਲ ਲਾਸਟ ਗੱਲ ਹੋਈ ਨੂੰ ਜੀ ਮੈਂ ਕਹਿੰਦਾ ਜੀ ਮਾਰਚ ਜੇ ਹੋਈ ਹੈ ਜੀ ਹੱਥ ਜੀ ਹਾਂਜੀ ਹਾਂਜੀ ਉਦੋਂ ਕੀ ਸੁਵਾਸ਼ਨ ਦਿੱਤਾ ਸੀ ਉਹਨੇ ਤੁਹਾਨੂੰ ਜੀ ਤੁਹਾਡੇ ਸਾਰੇ ਪੈਸੇ ਦਵਾਂਗੀ ਸਨੇ ਵਿਆਜ ਤੁਹਾਡੇ ਪੈਸੇ ਵਾਪਸ ਕਰਾਉਂਗੀ ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ ਤੇ ਰਿਡ ਕਰੋ ਮੇਰੀ ਸਹੁਰੇ ਪਰਿਵਾਰ ਨਾਲ ਅਣਮਨ ਹੋ ਗਈ ਹੈ ਵੀ ਤੁਸੀਂ ਉਹਦੇ ਪਰਚਾ ਦਰਜ ਕਰਾਓ ਤੇ ਪਹਿਲਾਂ ਵੀ ਕਹਿੰਨੀ ਪਰਚਾ ਦਰਜ ਇਹੀ ਮਾਮਲੇ ਦੇ ਵਿੱਚ ਹਾਂਜੀ ਹਾਂਜੀ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਸੰਪਰਕ ਕਰਨ ਨੂੰ ਹਟ ਗਈ ਫੋਨੇ ਬੰਦ ਕਰਤੇ ਜੀ ਮੇਰਾ ਨਾਮ ਰਮਿੰਦਰ ਸਿੰਘ ਆਪਿੰਡ ਮੁਸ਼ਕਾਵਾਦ ਦਾ ਰਹਿਣ ਵਾਲਾ ਹਾਂ ਜੀ ਇਹਨੇ ਕੁੜੀ ਨੇ ਕਿਰਨਦੀਪ ਕੌਰ ਨੇ ਮੈਨੂੰ ਵੀਜ਼ਾ ਕੈਨੇਡਾ ਵੀਜ਼ਾ ਲਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀ ਜੀ ਮੈਨੂੰ ਪੈਸੇ ਦਿੱਤੇ ਸੀ ਜੀ ਪਹਿਲਾਂ ਇਹਨੇ 13000 ਰੁਪਏ ਲੱਤਾ ਤੀਏ ਜੀ ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ ਉਹਨੂੰ ਕਲੀਅਰ ਕਰਾਉਣ ਬਾਅਦ ਤੇ ਨੇ ਮੈਨੂੰ 13000 ਰੁਪਏ Google Pay ਕਰਾਏ ਸੀ ਜੀ ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ ਉਹਦੇ ਲਈ ਕਹਿੰਦੀ ਪਹਿਲਾ ਐਡਵਾਂਸ 3 ਲੱਖ ਰੁਪਇਆ ਦੇਣਾ ਪੈਣਾ ਜੀ ਉਹ ਮੈਂ ਆਰਟੀਜੀਐਸ ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਤੇ ਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛ ਰਾ ਰਿਹਾ ਇਹ ਕਹਿੰਦੇ ਹਜੇ ਟਾਈਮ ਲੱਗੂਗਾ ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਇਹ ਉਹਦੇ ਕਰਕੇ ਕਹਿੰਦੇ ਥੋੜਾ ਟਾਈਮ ਲੱਗੂਗਾ ਜੀ ਚਲੋ ਉਹ ਤੋਂ ਬਾਅਦ ਫੇਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ ਇਹਦੇ ਘਰ ਹਸਬੰਦ ਨੇ ਫੋਨ ਬੰਦ ਕਰਤਾ ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ ਜਦੋਂ ਕਰਮਦੀਪ ਨੂੰ ਪੈਸੇ ਪੁੱਛਿਆ ਜੀ ਵਿਜੇ ਵਾਸਤੇ ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਫਿਰ ਉਹ ਜਦੋਂ ਇਹਨਾਂ ਨੂੰ ਸ਼ਕਤੀ ਬਾਰੇ ਪੁੱਛਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਇਹ ਘਟਨਾ ਵੀ ਗੱਲ ਕਰੀਏ ਕਦੋਂ ਦੀ ਹੈਗੀ ਇਹ ਘਟਨਾ ਜਿਹੜਾ ਪੈਸੇ ਕਿਹੜੇ ਮਹੀਨੇ ਦੀ ਘਟਨਾ ਹੈ ਇਹ 6 ਇਹ 6 ਜੂਨ 2023 ਚ ਇਹਨੇ ਮੈਂ ਆਰਟੀਐਸ ਕਰੇ 3 ਲੱਖ ਰੁਪਏ ਜੀ ਉਸ ਤੋਂ ਬਾਅਦ ਕੋਈ ਰਸਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ ਨਹੀਂ ਇਹਨਾਂ ਨੇ ਆਪਣੇ ਨਾਲ ਮੁੜ ਕੇ ਨਾ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ ਕਿ ਹੁਣ ਫੇਰ ਥਾਣੇ ਗਏ ਹਾਂ ਕੀ ਰਿਪੋਰਟ ਦਰਜ ਕਰਾਈ ਗਿਆ ਹਾਂਜੀ ਪਹਿਲਾਂ ਐਸਐਸਪੀ ਦੇ ਦਰਖਾਸਤ ਲਖਾਈ ਤੀਗੀ ਉਹਨਾਂ ਨੇ ਹੇਟੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਤੀਗੀ ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਯੋ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਹੀ ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਈ ਤੇ ਫੇਰ ਇਹਨਾਂ ਨੇ ਉਹ ਕਹੇ ਸਾਨੂੰ ਕਹਿੰਦੇ ਸੀ ਕਿ ਮੇਰੇ ਨਾਲ ਉੱਥੇ ਨੂੰ ਚੱਲੋ ਮੇਰੇ ਸਹੁਰੇ ਪਰਿਵਾਰ ਕੋਲੋਂ ਜਦੋਂ ਅਸੀਂ ਇਹਨਾਂ ਨੂੰ ਬਾਅਦੋਂ ਫੇਰ ਫੋਨ ਕਰਦੇ ਰਹੇ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਆਪਾਂ ਇਹ ਨਹੀਂ ਲਿਖਾ ਪੜੀ ਵੀ ਕੀਤੀ ਸਾਰੀ ਤੁਸੀਂ ਹਾਂਜੀ ਇਹਦਾ ਉਹ ਬਣਾਇਆ ਜੀ ਐਫੀ ਡੈਵਟ ਇਹ ਆਪਣੇ ਕਿੱਥੇ ਦੇ ਰਹਿਣ ਵਾਲੇ ਨੇ ਕੋਈ ਇਹ ਮੱਛ ਇਹ ਮੱਛ ਕੁੜੀ ਕਰਨਦੀਪ ਕੌਰ ਮੱਛਵਾੜਾ ਬੈਂਕਲੋਨੀ ਦੀ ਰਹਿਣ ਵਾਲੀ ਹੈ ਤੇ ਬੈਠੀ ਕਿੱਥੇ ਹਈ ਇਹ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਵਸਾਈ ਹੋਈ ਹੈ ਜੀ ਅਮਰਿੰਦਰ ਸਿੰਘ ਦੇ ਹਸਬੰਡ ਦਾ ਨਾਂ ਉਹ ਹੈ ਜੀ ਤੇ ਥੋੜੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ ਕਿੰਨੇ ਪੈਸਿਆਂ ਚੋਈ ਸੀ ਇਹਦੇ ਨਾਲ ਇਹਨਾਂ 28 ਲੱਖ ਰੁਪਏ ਚ ਗੱਲ ਹੋਈ ਸੀ ਪਹਿਲਾਂ ਅਡਵਾਂਸ ਇਹਨੇ 3 ਲੱਖ ਰੁਪਈਆ ਲੱਤਾ ਤੀ ਜੀ 10 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਨਹੀਂ ਇਹਨੇ ਉਸ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ ਥੋੜ ਨੂੰ ਲੱਗਿਆ ਪਤਾ ਕੁਝ ਹਾਂਜੀ ਇੱਕ ਵਾਰ ਇਹਦੇ ਘਰ ਆਈ ਗਈ ਸੀ ਛਾਪੇਮਾਰੀ ਕਰੀ ਆਈ ਇਹਨਾਂ ਦੇ ਤੇ ਹੱਥ ਕੁਝ ਨਹੀਂ ਲੱਗਿਆ ਤਾਂ ਨਹੀਂ ਹਜੇ ਤੱਕ ਇਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗ ਰਿਹਾ ਜੀ ਹੁਣ ਕੀ ਮੰਗ ਕਰਦੇ ਮੈਨੂੰ ਸਾਫ ਦਵਾਉਣਾ ਚਾਹੀਦਾ ਜੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ ਜੀ ਇਹ ਮੁਸ਼ਕਲ ਬਾਤ ਦੇ ਸੀ ਜੀ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਲੜਕੀ ਨੂੰ ਬਾਹਰ ਭੇਜਣਾ ਸੀ ਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦੇ ਜੀ ਕਿੰਨੇ ਪੈਸੇ ਆਂਦਾ ਸੀ ਕਹਿੰਦੇ 3 ਲੱਖ ਰੁਪਏ ਲਏ ਇਹਨਾਂ ਨੇ ਜੀ 3 ਲੱਖ 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ 3 ਲੱਖ ਰੁਪਏ ਅਡਵਾਂਸ ਮੰਗਿਆ ਸੀ ਉਹਦੀ ਆਰਟੀਜੀਐਸ ਆਪਣੇ ਹਸਬੰਡ ਦੇ ਨਾਮ ਤੇ ਕਰਾ ਦਿੱਤੀ ਸੀ ਜੀ ਉਸ ਤੋਂ ਬਾਅਦ ਮੁਕਦਮਾ ਦਰਜ ਹੋ ਗਿਆ ਉਸ ਤੋਂ ਬਾਅਦ ਮੁਕਦਮਾ ਦਰਜ ਹੋ ਗਿਆ ਜੀ ਛਾਪੇਮਾਰੀ ਹੋ ਰਹੀ ਹੈ ਤੇ ਘਰੇ ਲੋਕ ਲਗਾ ਕੇ ਬੱਜੇ ਹੋਏ ਨੇ ਤੁਹਾਨੂੰ ਕੋਈ ਪਹਿਲਾਂ ਵੀ ਮਾਮਲਾ ਦਰਜ ਜਾਂ ਕੁਝ ਆਇਆ ਜੀ ਹਰਤਾਲ ਚ ਉਹਨ ਕੀ ਆਉਣਾ ਤੇ ਕੋਈ ਅੰਦਾਜ਼ ਹਰੇ ਰਿਕਾਰਡ ਖੰਗੜ ਰਹੇ ਆ ਉਹਦਾ